ਤਾਂ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਜੱਦੀ ਕਸਬੇ ਦੋਰਾਹਾ ਦੇ ਵਿੱਚ ਰੇਲਵੇ ਪੁਲ ਦਾ ਪ੍ਰੋਜੈਕਟ ਲਗਭਗ 18 ਸਾਲਾਂ ਤੋਂ ਠੱਪ ਪਿਆ ਹੈ। ਇਸ ਸੰਬੰਧੀ ਬਾਲ ਦੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਇਲਾਕੇ ਦੇ ਲੋਕਾਂ ਦੇ ਨਾਲ ਮਿਲ ਕੇ ਰੇਲਵੇ ਫਾਟਕ ਉੱਤੇ ਧਰਨਾ ਦਿੱਤਾ ਹੈ। ਤਾਂ ਜਦੋਂ ਅੰਬਾਲਾ ਲੁਧਿਆਣਾ ਰੇਲਵੇ ਟਰੈਕ ਨੂੰ ਰੋਕਣ ਦੀ ਧਮਕੀ ਦਿੱਤੀ ਤਾਂ ਰੇਲਵੇ ਅਧਿਕਾਰੀ ਮੌਕੇ ਤੇ ਆਏ ਤੇ ਜਲਦ ਹੀ ਕੰਮ ਸ਼ੁਰੂ ਕਰਨ ਦਾ ਭਰੋਸਾ ਦਿੱਤਾ ਹੈ। ਸੋ ਲਗਭਗ 2.5 ਮਹੀਨੇ ਪਹਿਲਾਂ ਬਿੱਟੂ ਨੇ ਇਸ ਪੁਲ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਘੇਰਿਆ ਸੀ ਤਾਂ ਮਾਨ ਤੇ ਜਾਣਬੁੱਝ ਕੇ ਵਿਕਾਸ ਵਿੱਚ ਰੁਕਾਵਟ ਬਣਨ ਦਾ ਦੋਸ਼ ਲਗਾਇਆ ਸੀ। ਫਿਰ ਅਗਲੇ ਦਿਨ ਵਿਧਾਇਕ ਗਿਆਸਪੁਰਾ ਨੇ ਪੰਜਾਬ ਸਰਕਾਰ ਵੱਲੋਂ ਜਾਰੀ ਐਨਓਸੀ ਦੀ ਕਾਪੀ ਦਿਖਾਉਂਦੇ ਹੋਏ ਦਾਅਵਾ ਕੀਤਾ ਹੈ ਕਿ ਕੰਮ ਰੇਲਵੇ ਵੱਲੋਂ ਪੂਰਾ ਕੀਤਾ ਜਾਣਾ ਹੈ। ਤਾਂ ਗਿਆਸਪੁਰਾ ਨੇ ਸੋਮਵਾਰ ਨੂੰ ਇਸ ਮੁੱਦੇ ਉੱਤੇ ਧਰਨਾ ਦਿੱਤਾ ਹੈ।
12 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸੀ, ਕੋਈ ਉਹਨਾਂ ਵੱਲੋਂ ਐਫਰਟ ਨਹੀਂ ਕੀਤੀ ਗਈ, ਇਹ ਪੁਲ ਉਵੇਂ ਦਾ ਉਵੇਂ ਬਣਦਾ ਰਿਹਾ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ, ਇੱਥੋਂ ਐਮਐਲਏ ਲੱਖਾ ਬਣਿਆ। ਲੱਖੇ ਨੂੰ ਪੁੱਛੋਗੇ ਕੋਈ ਇੱਕ ਵੀ ਲੈਟਰ ਉਸਨੇ ਇਸ ਪੁਲ ਦੇ ਲਈ ਬਣਾਉਣ ਦੇ ਲਈ ਉਹਨੇ ਭੇਜੀ ਆ? ਜੇ ਭੇਜੀ ਆ, ਮੇਰੀ ਮੀਡੀਆ ਵਾਲਿਆਂ ਨੂੰ ਵੀਰਾਂ ਨੂੰ ਬੇਨਤੀ ਆ ਕਿ ਉਹਦੇ ਕੋਲੋਂ ਲੈਟਰ ਜ਼ਰੂਰ ਪਾਇਓ ਕਿ ਉਹਨੇ ਕੋਈ ਆਪਣੇ ਕਾਰਜਕਾਲ ਦੌਰਾਨ ਉਹਨੇ ਲੈਟਰ ਕੋਈ ਭੇਜੀ ਆ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ।
ਇਹ ਤਾਂ ਸਪੀਚ ਹੈ ਜੀ, ਸਵਾਲ ਤਾਂ ਕੋਈ ਨਹੀਂ।
ਲੋਕਾਂ ਨੇ ਇੱਕ ਜ਼ਿੰਮੇਵਾਰੀ ਦੇ ਕੇ ਐਮਐਲਏ ਚੁਣਿਆ, ਆਪਣਾ ਨੁਮਾਇੰਦਾ ਚੁਣਿਆ, ਉਹਨਾਂ ਦੇ ਹੱਕਾਂ ਦੀ ਰਾਖੀ ਕਰਨੀ ਉਹਦਾ ਫਰਜ਼ ਆ।
ਹਾਂ, ਸਹੀ ਗੱਲ।
ਇਸ ਤੋਂ ਇਲਾਵਾ ਜਿਹੜਾ ਇੱਥੋਂ ਐਮਪੀ ਆ, ਉਹਨੇ ਵੀ ਇੱਕ ਵਾਰੀ ਵੀ ਮੂੰਹ ਨਹੀਂ ਖੋਲਿਆ ਕਿ ਇਹ ਪੁਲ ਕੋਈ ਬਣਾਇਆ ਜਾਵੇ। ਉਸ ਤੋਂ ਬਾਅਦ ਸਾਨੂੰ ਬੜੀ ਇਸ ਗੱਲ ਦੀ ਖੁਸ਼ੀ ਹੋਈ, ਬੜਾ ਚੰਗਾ ਲੱਗਿਆ ਕਿ ਸ਼ਾਇਦ ਸਾਡੇ ਏਰੀਏ ਦਾ ਮੰਤਰੀ ਬਣਾਇਆ, ਜਿਹੜਾ ਕਿ ਇੱਕ ਹਾਰਿਆ ਹੋਇਆ ਸੀ, ਲੁਧਿਆਣੇ ਤੋਂ ਨਕਾਰਿਆ ਹੋਇਆ ਸੀ, ਰਵਨੀਤ ਬਿੱਟੂ, ਨਕਾਰੇ ਹੋਏ ਨੂੰ ਬੀਜੇਪੀ ਨੇ ਇੱਕ ਮੰਤਰੀ ਬਣਾ ਦਿੱਤਾ। ਪਰ ਨਕਾਰਿਆ ਹੋਇਆ ਨਕਾਰਿਆ ਹੋਇਆ ਹੀ ਹੁੰਦਾ, ਜਿਹੜਾ ਆਪਦੇ ਘਰ ਦਾ ਕੰਮ ਨਹੀਂ ਕਰ ਸਕਦਾ। ਇੱਥੇ ਆ ਕੇ ਤੁਹਾਨੂੰ ਪਤਾ ਹੋਣਾ ਕਿ 2.5 ਮਹੀਨੇ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਕਿ ਪੰਜਾਬ ਸਰਕਾਰ ਐਨਓਸੀ ਨਹੀਂ ਦਿੱਤੀ। ਤੁਹਾਡੇ ਸਾਰਿਆਂ ਦੇ ਵਿੱਚ ਅਗਲੇ ਦਿਨ ਆ ਕੇ ਉਹ ਐਨਓਸੀ ਵੀ ਦਿੱਤੀ ਔਰ ਮੈਂ ਬੇਨਤੀ ਵੀ ਕੀਤੀ ਕਿ ਭਾਈ ਅਸੀਂ ਇਕੱਲੀ ਐਨਓਸੀ ਨਹੀਂ, ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਪੁਲ ਬਣਾਇਆ ਜਾਵੇ, ਰੋਡ ਨੂੰ ਮੂਵੇਬਲ ਕੀਤਾ ਜਾਵੇ।
ਉਹ ਹਲ ਕਰਨਾ ਪੈਣਾ ਜੀ, ਇਹ ਤਾਂ ਸਾਲਾ ਮੌਕੇ ਧੋਖਾ ਦੇ ਜਾਂਦਾ।
ਲੋਕ ਬਹੁਤ ਪਰੇਸ਼ਾਨ ਨੇ, ਬੜੇ
ਲਾਈਟ ਹੀ ਬੰਦ ਹੋ ਗਈ।
ਚਲੋ ਕਹਿ ਕੇ ਜਾ ਉੱਥੇ ਗੱਲ ਬੁਲ ਦੇ ਕੇ 2000 ਰੁਪਇਆ ਜਮ੍ਹਾਂ ਕਰਾ ਲਾ।
ਲੰਬੇ ਸਮੇਂ ਤੋਂ ਲੋਕ ਪਰੇਸ਼ਾਨ ਨੇ। ਇੱਥੇ ਭੈਣਾਂ ਡਿੱਗਦੀਆਂ ਨੇ, ਗੱਡੀਆਂ ਦਾ ਨੁਕਸਾਨ ਹੁੰਦਾ, ਐਕਸੀਡੈਂਟ ਹੁੰਦੇ ਆ,
ਕਿਹਨੂੰ? ਸਤਨਾਮ ਗਾਨਾ ਜੀ।
ਉਹਦੇ ਕੋਲ ਜਾਇਆ ਇਹ ਬਣ ਗਏ 2000 ਰੁਪਇਆ ਦੁਕਾਨ ਡਾਊਨ ਹੋ ਗਏ।
ਇੱਥੇ ਕਈ ਮੌਤਾਂ ਹੋ ਚੁੱਕੀਆਂ, ਪਰ ਤੁਹਾਡੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ।
ਉਹੀ ਦੇ ਦਾਂਗੇ ਤੁਹਾਨੂੰ।
2000 ਬਾਕੀ ਡਾਲਰ।
ਹਾਂ, ਬਾਕੀ।
ਔਰ ਉਸ ਤੋਂ ਬਾਅਦ ਐਨਓਸੀ ਦੇਣ ਤੋਂ ਬਾਅਦ ਅਸੀਂ ਦਿੱਲੀ ਵੀ ਜਾ ਕੇ ਮਿਲੇ ਆ, ਅਸੀਂ ਚੀਫ ਇੰਜੀਨੀਅਰ ਨੂੰ ਜਾ ਕੇ ਮਿਲੇ ਆ, ਉਹਨਾਂ ਨਾਲ ਗੱਲਬਾਤ ਕੀਤੀ ਆ, ਇਹਨਾਂ ਨਾਲ ਗੱਲਬਾਤ ਕੀਤੀ ਆ, ਪਰ ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ। ਔਰ ਉਲਟਾ, ਔਰ ਜਦੋਂ ਗੱਲ ਸੁਣਨ ਨੂੰ ਤਿਆਰ ਨਹੀਂ ਤਾਂ ਫਿਰ ਰਾਜਨੀਤੀ ਜਾ ਕੇ ਧੂਰੀ ਕਰਦੇ ਆ। ਧੂਰੀ ਕੀ ਟਿੰਡੇ ਲੈਣ ਗਿਆ ਸੀ ਰਵਨੀਤ ਬਿੱਟੂ? ਪਹਿਲਾਂ ਆਪਦੇ ਤੇਰੀ ਰਾਮਪੁਰ ਭੂਆ ਰਹਿੰਦੀ ਆ, ਪਹਿਲਾਂ ਭੂਆ ਵਾਲਾ ਪੁਲ ਤਾਂ ਬਣਾ ਲਾ, ਆਪਦੇ ਪਿੰਡ ਨੂੰ ਪਹਿਲਾਂ ਸਵਾਰ ਲਾ, ਆਪਦੇ ਹਲਕੇ ਨੂੰ ਪਹਿਲਾਂ ਸਵਾਰ ਲਾ, ਜਾ ਕੇ ਧੂਰੀ ਤੁਰਿਆ ਫਿਰਦਾ, ਕਿਉਂਕਿ 3 ਦਿਨ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਪੈਸੇ ਜਮ੍ਹਾਂ ਕਰਾਏ, ਪੁਲ ਦੇ ਵੀ ਪੈਸੇ ਅਸੀਂ ਜਮ੍ਹਾਂ ਕਰਾਏ ਹੋਏ ਆ। ਇਹ ਵੀ ਤੁਹਾਨੂੰ ਪੱਤਰਕਾਰਾਂ ਨੂੰ ਦੱਸ ਦਈਏ ਕਿ ਇਹ ਜਿਹੜਾ ਪੁਲ ਆ, ਰੇਲਵੇ ਨੂੰ ਅਸੀਂ ਆਪਣਾ ਹਿੱਸਾ ਜਮ੍ਹਾਂ ਕਰਾ ਚੁੱਕੇ ਆ, ਅਸੀਂ ਆਪਣੇ ਪੈਸੇ ਦੇ।